ਦੇ ਰਾਤ ਕੋ ਰਿਆਚ ਨੈਸ਼ਨਲ ਹਾਈਵੇ ਤੇ ਵਾਪਰੇ ਸੜਕ ਹਾਦਸੇ ਵਿੱਚ ਇੱਕ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਇਸ ਦੌਰਾਨ ਇੱਕ ਮਹਿਲਾ ਗੰਬੀਰੂ ਵਿੱਚ ਜ਼ਖਮੀ ਹੋਈ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਾਰ ਚਾਲਕ ਗਗਨਦੀਪ ਸਿੰਘ ਵਾਸੀ ਜਲੰਧਰ ਨੇ ਦੱਸਿਆ ਕਿ ਉਹ ਲੁਧਿਆਣਾ ਤੋਂ ਜਲੰਧਰ ਵੱਲ ਜਾ ਰਹੇ ਸਨ ਕਿ ਪਿੱਛੋਂ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਨ੍ਹਾਂ ਦੀ ਗੱਡੀ ਵਿੱਚ ਟੱਕਰ ਮਾਰ ਦਿੱਤੀ ਜਿਸ ਨਾਲ ਉਨ੍ਹਾਂ ਦੀ ਗੱਡੀ ਬੇਕਾਬੂ ਹੋ ਕੇ ਪਲਟ ਗਈ ਇਸ ਦੌਰਾਨ ਕਾਰ ਵਿੱਚ ਸਵਾਰ ਰੋਸ਼ਨੀ ਬਰਮਾ ਜ਼ਖਮੀ ਹੋ ਗਈ ਜਿਸ ਨੂੰ ਪਹਿਲਾਂ ਗੁਰਿਆ ਦੇ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ ਜਿੱਥੇ ਉਸਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਚਲੰਦਰ ਰੈਫਰ ਕਰ ਦਿੱਤਾ ਗਗਨਦੀਪ ਨੇ ਦੋਸ਼ ਲਗਾਉਂਦੇ ਹੋਏ ਕਿ ਹੱਕੇ ਪੁਲਿਸ ਵੱਲੋਂ ਜਿਸ ਗੱਡੀ ਨੇ ਉਹਨਾਂ ਦੀ ਗੱਡੀ ਵਿੱਚ ਟੱਕਰ ਮਾਰੀ ਹੈ ਉਸ ਨੂੰ ਉੱਥੋਂ ਪਹਿਆਦ ਦਿੱਤਾ ਜਦਕਿ ਸਾਬਤ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਉਹਨਾਂ ਦੀ ਗੱਡੀ ਨੂੰ ਪਿੱਛੋਂ ਟੱਕਰ ਮਾਰੀ ਹੋਈ ਹੈ ਉਧਰ ਦੂਜੇ ਪਾਸੇ ਐਸਐਸਐਫ ਟੀਮ ਦੇ ਡਿਊਟੀ ਤੇ ਤਨਖਤ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਉਹਨਾਂ ਨੂੰ ਹਾਦਸੇ ਦੀ ਸੂਚਨਾ ਮਿਲੀ ਸੀ ਚੀਜ਼ ਤੋਂ ਬਾਅਦ ਉਹਨਾਂ ਨੇ ਰਾਗੀਰਾ ਦੀ ਮਦਦ ਨਾਲ ਜਖਮੀਨ ਹਸਪਤਾਲ ਪਹੁੰਚਾਇਆ ਥਾਣਾ ਗੁਰਿਆ ਤੋਂ ਐਸਆਈ ਹਰਪ੍ਰੀਤ ਸਿੰਘ ਇਸ ਮਾਮਲੇ ਦੀ ਤਫ਼ਤੀਸ਼ ਕਰ ਰਹੇ ਹਨ ਭਾਜੀ ਮੇਰਾ ਨਾਮ ਗਗਨ ਹੈ ਕਿੱਥੋਂ ਆ ਰਹੇ ਸੀ ਮੈਂ ਲੁਧਿਆਣੇ ਤੋਂ ਆ ਰਿਹਾ ਸੀ ਤੇ ਜਲੰਧਰ ਜਾਣਾ ਸੀ ਠੀਕ ਤੇ ਇਹੋ ਜਿਹਾ ਮੈਂ ਜਦੋਂ ਤੱਕ ਤੇ ਮੈਂ ਗੱਡੀ ਹੌਲੀ ਚਲਦੀ ਮੇਰੇ ਪਿੱਛੋਂ ਨਾ ਗੱਡੀ ਆਈ ਬੜੀ ਥੱਟੋਂ ਵੱਧ ਜਿਆਦਾ ਵੀ 130 ਵਾਲੀ ਦੀ ਸਕਿਪ ਹੋਣੀ ਭਜੀ ਉਹਨੇ ਮੇਰੀ ਨਾ ਲੈਫਟ ਸਾਈਡ ਤੋਂ ਗੱਡੀ ਮਾਰੀ ਮੇਰੀ ਗੱਡੀ ਦਾ ਬੈਲੈਂਸ ਘੁੰਮ ਗਿਆ ਰਾਈਟ ਸਾਈਡ ਤੇ ਆ ਫੁੱਟ ਪਾ ਕੇ ਗੱਡੀ ਘੁੰਮ ਗਈ ਮੇਰੀ ਪਲਟ ਗਈ ਤੇ ਔਨ ਦੀ ਸਪੋਟ ਮਲਾਜਮ ਆ ਗਈ ਇੱਥੇ ਤੇ ਅਸੀਂ ਹੁਣ ਮੇਨ ਨਾਲ ਇੱਕ ਮੈਡਮ ਸੀ ਉਹਨਾਂ ਦੇ ਸੱਟ ਲੱਗੀ ਤੇ ਆਪਾਂ ਹਸਪੀਟਲ ਚਲੇ ਗਏ ਇਹਨਾਂ ਨੇ ਪਿੱਛੋਂ ਨਾ ਗੱਡੀ ਵਾਲਾ ਭਜਾ ਦਿੱਤਾ ਹੁਣ ਗੱਡੀ ਵਾਲਾ ਭਜਾਤਾ ਹੁਣ ਤੁਹਾਨੂੰ ਦੱਸਦੇ ਨਹੀਂ ਕਿ ਕੋਣ ਆ ਕੋਣ ਨਹੀਂ ਉੱਤੋਂ ਕਹੀ ਜਾਂਦੇ ਕਿ ਭਾਜੀ ਤੇਰੀ ਗਲਤੀ ਆ ਜੇ ਭਾਜੀ ਮੈਂ 130 ਦੀ ਸਪੀਡ ਤੇ ਹੋਵਾਂ ਮੇਰੀ ਗੱਡੀ ਅੱਗੋਂ ਵੱਜੂਗੀ ਤੇ ਪਿੱਛੋਂ ਵੱਜੂਗੀ ਵੀ ਸਾਰੀ ਵੀਡੀਓ ਦੇਖ ਗੱਡੀ ਨੰਬਰ ਕੀ ਆ ਭਾਈ ਤੁਹਾਡਾ ਗੱਡੀ ਨੰਬਰ 308 EV 82 ਆ ਦੇਖ ਖੜੀ ਆ ਭਜੀ ਜੇ ਗੱਡੀ ਅੱਗੋਂ ਵੱਜੀ ਹੋਵੇ ਬੱਪਰ ਭਾਈ ਚੈੱਕ ਕਰੋ ਗੱਡੀ ਪਿੱਛੋਂ ਵੱਜੀ ਆ ਤੁਸੀਂ ਪਤਾ ਸ਼ਾਟ ਲੈ ਲਓ ਜਾ ਕੇ ਪਿੱਛੋਂ ਲੈਫਟ ਸਾਈਡ ਤੋਂ ਗੱਡੀ ਵੱਜੀ ਆ ਤਾਂ ਸਾਰੀ ਗੱਡੀ ਟੁੱਮੀ ਆ ਤੇ ਕਈਆਂ ਨੇ ਕਿ ਤੂੰ ਮਾਰੀ ਆ ਗੱਡੀ ਲੈ ਤਾਸੀ ਇਹਨਾਂ ਨੇ ਮਲਾ ਉਹ ਬੰਦੇ ਕੋਲ ਪੈਸਾ ਪੂਸੇ ਲੈ ਕੇ ਇਹਨਾਂ ਨੇ ਬੰਦਾ ਭਜਾਤਾ ਬਚਾਅ ਹੋ ਗਿਆ ਭਾਈ ਉੱਧਰ ਹਾਂਜੀ ਹਾਂਜੀ ਭਾਈ ਸਟਰੀਟ ਸਾਤੇ ਬਚਾਅ ਆ ਹੋਰ ਕੁਛ ਨਹੀਂ ਭਾਈ ਆਪਾਂ ਨੂੰ ਚਾਹੀਦਾ ਇਹਨਾਂ ਨੇ ਬੰਦੇ ਭਜਾਤੇ ਇਹਨਾਂ ਨੂੰ ਇਹਨਾਂ ਨੂੰ ਚਾਹੀਦਾ ਤੇ ਬੰਦੇ ਲੈ ਕੇ ਆਣ ਜੋ ਮੇਰੇ ਗੱਡੀ ਦਾ ਹਜਾਨਾ ਬੰਦਾ ਸਾਰਾ ਪਰ ਮੇਰੀ ਗੱਡੀ ਡੈਮੇਜ ਹੋਈ ਜਾਂ ਸਾਰੇ ਵੀ ਦੇਖ ਸਕਦੇ ਹੋ ਗੱਡੀ ਵਧੀ ਸਹੀ ਕਰਾ ਕੇ ਚੱਤੀ ਜਾਵੇ ਇਹਨਾਂ ਨੇ ਬੰਦੇ ਭਜਾਏ ਆ ਬੰਦੇ ਇੱਥੇ ਲੈ ਕੇ ਆਣਾ ਪੁਲਸ ਵਾਲਾ ਨੇ ਬੰਦੇ ਭਜਾਏ ਇਹਨਾਂ ਨੇ ਪੈਸੇ ਦਿੱਤੇ ਆ ਭਾਈ ਜਿਹੇ ਜਿਹੇ ਗੱਡੀ ਵਜੀ ਤੁਹਾਡੇ ਚ ਆ ਗਏ ਉਹ ਹਸਪੀਟਲ ਗਏ ਤੁਹਾਡੇ ਕੋਲ ਭਾਈ ਕੋਈ ਨਹੀਂ ਆਇਆ ਉਹ ਮੈਡਲ ਮੇਰੇ ਕੋਲ ਕੋਈ ਵੀ ਨਹੀਂ ਆਇਆ ਵਗਾਰੇ ਤੇ ਮਲਾਜ਼ਮ ਖੜੇ ਸੀ ਜਦੋਂ ਗੱਡੀ ਵੱਜੀ ਨਾ ਉਹ ਗੱਡੀ ਵੀ ਇੱਥੇ ਸੀਗੀ ਇਹਨਾਂ ਨੇ ਉਸ ਤੋਂ ਬਾਅਦ ਗੱਡੀ ਵਾਲਾ ਭਜਾਤਾ ਚੋਰੇ ਹਸਪੀਟਲ ਚਲੇ ਗਏ ਤੁਹਾਨੂੰ ਹਸਪੀਟਲ ਕਿਹਨੇ ਪਹੁੰਚਾਇਆ ਰਾਜ ਦੇ ਬੱਚਾ ਆਪਣੇ ਹੈਗੇ ਨਿੱਕੇ ਜਿਹੇ ਕਿਸੇ ਗੱਡੀ ਰੋਕੀ ਸੀ ਉਹਨਾਂ ਨੇ ਟੈਕਸੀ ਵੀ ਗ੍ਰੈਂਡ ਤੋਂ ਆਏ ਸਟੈਂਡ ਤੋਂ ਆ ਸਾਡੇ ਭਰਾ ਭਾਜੀ ਜਿਹੜੇ ਟੈਕਸੀ ਵਾਲੇ ਜੀ ਕਰਾਇਆਤੋਂ ਇਹਨਾਂ ਨੇ ਗੱਡੀਆਂ ਰੋਕੀਆਂ ਇਹਨਾਂ ਨੇ ਤੁਹਾਨੂੰ ਹਸਪੀਟਲ ਤੱਕ ਲੈ ਕੇ ਗਏ ਬੈਗ ਤੇ ਭਾਜੀ ਕਿਹੜੀ ਗੱਡੀ ਵੱਜੀ ਤੁਹਾਡੇ ਭਾਜੀ ਪਿੱਛੋਂ ਹੁਣ ਪਤਾ ਥੋੜਾ ਨਾਲ ਲੱਗਦਾ ਲੈਟਾ ਚੱਕਦੀ ਆਪਣੀਆਂ ਕਿਹੜੀ ਗੱਡੀ ਆਈ ਆ ਹੁਣ ਗੱਡੀ ਵੀ ਭਾਈ ਮੈਨੂੰ ਨਹੀਂ ਪਤਾ ਇਹ ਕਹੀ ਜਾਂਦੇ ਥਾਰ ਗੱਡੀ ਵੱਛੀ ਆ ਪਰ ਭਾਈ ਥਾਰ ਗੱਡੀ ਨਹੀਂ ਹੈ ਕਿਸੇ ਕਿਉਂਕਿ ਗੱਡੀ ਦੇ ਲੈਂਟਾ ਤੋਂ ਪਤਾ ਲੱਗਦਾ ਪਈ ਕਿ ਗੱਡੀ ਹੋਰ ਕੋਈ ਆ ਥਾਰ ਗੱਡੀ ਨਹੀਂ ਤੇ ਭਾਈ ਉਦੋਂ ਪਤਾ ਲੱਗਦਾ ਲੈਂਟਾ ਤੋਂ ਲਓ ਤੁਸੀਂ ਸਾਡੇ ਕਹਿਣ ਦਾ ਮਤਲਬ ਤੁਹਾਨੂੰ ਨਹੀਂ ਪਤਾ ਕਿਹੜੀ ਗੱਡੀ ਹੈ ਭਾਈ ਮੈਨੂੰ ਇੰਨਾ ਦੇਖਿਆ ਇੰਨਾ ਦੇਖਿਆ ਕਿ ਲੈਫਟ ਸਾਈਡ ਤੋਂ ਇੱਕ ਵੱਡੀ ਆ ਰਹੀ ਆ ਤੇ ਮੈਂ ਸਾਈਡ ਤੇ ਕਰਕੇ ਮੈਂ ਤਾਂ ਕੱਲ ਨਹੀਂ ਕੱਢੂਗਾ ਉਹ ਗੱਡੀ ਸਾਈਡ ਤੋਂ ਕਿ ਨਿਕਲੀ ਉਹਨੇ ਮੇਰੇ ਵਿੱਚ ਮਾਰੀ ਗੱਡੀ ਘੁਮਾ ਦਿੱਤੀ ਭਾਈ ਮੇਰੀ ਸਾਲੀ ਮੈਂ ਪੀਐਸਸੀ ਸਰਮਿਸ਼ਨ ਐਸਐਸਰ ਤੋਂ ਬਰਾਹ ਸਰ ਤੋਂ ਕਰ ਰਿਹਾ ਹਾਂ ਇੱਕ ਐਕਸੀਡੈਂਟ ਕਿਸੇ ਰਾਹਗੀਰ ਨੇ ਸਾਨੂੰ ਦੱਸਿਆ ਕਿ ਕਿੱਛੀ ਐਕਸੀਡੈਂਟ ਹੋਇਆ ਹੈ ਅਸੀਂ ਮੌਕੇ ਤੇ ਆ ਕੇ ਦੇਖਿਆ ਕਿ ਉਹ ਉਹ ਨਾ ਵੀ ਸਟਾਰ ਜੋ ਕਿ ਮਿਸਟਰ ਦਾ ਬੇਬੀ ਆਪੋਸਾਈਟ ਡਾਇਵਾਇਡਰ ਦੇ ਵਿੱਚ ਪਈ ਹੋਈ ਸੀ ਜਿਹਦੇ ਵਿੱਚ ਟੁਰਟੀ ਲੇਡਿਸ ਜਿਹਦੇ ਸੀ ਇਸ ਇੰਜਰਡ ਹੋਏ ਪੁਰਾਣੋ ਪਬਲਿਕ ਸੇਵਾ ਨਾਲ ਉਹਨਾਂ ਨੇ ਗਿਆਨ ਚੰਦ ਪੁਲਿਸ ਨੂੰ ਬੁਲਾਇਆ ਜਿੱਥੇ ਉਹਨਾਂ ਨੂੰ ਵੈਟਰ ਕਪੂਰ ਨਕਸਰ ਲੰਘ ਗਿਆ ਹੁਣ ਇਹ ਜਿਹੜਾ ਅੱਜ ਹੈ ਅਗਲੀ ਵੀ ਕਾਰਵਾਈ ਲਈ ਹਰਪ੍ਰੀਤ ਸਿੰਘ ਜੀ ਡਿਊਟੀ ਅਫਸਰ ਕਰਾਉਣਗੇ ਅੱਜ ਸਤਿ ਸ੍ਰੀ ਅਕਾਲ ਪੀਐਸਲ ਸਤਿ ਸ੍ਰੀ ਅਕਾਲ